ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੇ ਮੋਹਰ ਲੱਗ ਚੁੱਕੀ ਆ, ਉਹਦੇ ਤੁਹਾਨੂੰ ਮੈਂ ਦਰਸ਼ਨ ਕਰਾਉਣ ਜਾ ਰਿਹਾ ਅੱਜ। ਕਿ ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਕੀ ਕਿਹਾ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿ ਉਪਰਾਲਾ ਹੋਇਆ ਪੰਜਾਬ ਦੇ ਵਿੱਚੋਂ, ਮੈਂ ਤੁਹਾਨੂੰ ਦਿਖਾਇਆ ਸੀ। ਪਰ ਅੱਜ ਜਿਹੜੀ ਮੋਹਰ ਲੱਗ ਚੁੱਕੀ ਹੈ, ਉਹ ਦਰਅਸਲ ਦੇਖਣ ਲਾਇਕ ਹੈ, ਕਿਉਂਕਿ ਨੌਜਵਾਨਾਂ ਨੇ ਵੱਡੀ ਸੰਖਿਆ ਦੇ ਵਿੱਚ ਜਿਹੜੇ ਕਿ ਕੁਝ ਵਕੀਲ ਨੇ, ਕੁਝ ਜਿਹੜੇ ਕਿ ਪੰਜਾਬ ਦੇ ਵਿੱਚੋਂ ਜੱਜ ਵੀ ਮੌਜੂਦ ਨੇ। ਸਭ ਤੋਂ ਵੱਡੀ ਗੱਲ ਹੈ ਇਹ ਹੈਰਾਨ ਕਰ ਦੇਣ ਵਾਲੀ, ਜੱਜ ਸਾਹਿਬ ਵੀ ਮੌਜੂਦ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਦੇ ਲਈ। ਲੇਕਿਨ ਪੇਚ ਅੜਿਆ ਕਿੱਥੇ ਹੈ? ਅੜਿਆ ਤਾਂ ਇੱਥੇ ਸੀ ਵੀ ਸਰਕਾਰਾਂ ਉਹਦੇ ਉੱਤੇ ਥੋਪਦੀਆਂ ਵੀ ਸਾਨੂੰ ਡਰ ਲੱਗਦਾ ਜੀ, ਫਲਾਨਾ ਜੀ। ਪਰ ਹੁਣ ਜਿਹੜੀ ਕਿ ਮੋਹਰ ਲੱਗ ਚੁੱਕੀ ਹੈ, ਉਹ ਕੋਰਟ ਨੇ ਲਾਈ ਹੈ। ਔਰ ਦੂਜੇ ਪਾਸੇ ਸਾਡੇ ਲੋਕਾਂ ਦੀ ਜਿਹੜੀ ਕਿ ਸ਼ਕਤੀ ਦਾ ਕੰਮ ਹੋਇਆ, ਜਿਵੇਂ ਕਿ ਉਹਦੇ ਹੱਕ ਦੇ ਵਿੱਚ ਪ੍ਰਦਰਸ਼ਨ ਹੋਇਆ ਵੱਡੇ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਦੇ ਵਿੱਚ ਮਹਿਲਾਵਾਂ ਵੀ ਮੌਜੂਦ ਨੇ, ਨੌਜਵਾਨ ਸਿੱਖ ਵੀ ਮੌਜੂਦ ਨੇ। ਮੈਂ ਤੁਹਾਨੂੰ ਇਹਨਾਂ ਦੇ ਦਰਸ਼ਨ ਵੀ ਕਰਾਉਣ ਜਾ ਰਿਹਾ ਤੇ ਨਾਮ ਵੀ ਤੁਹਾਨੂੰ ਦੱਸੂੰਗਾ, ਤਾਂ ਤੁਸੀਂ ਬਹੁਤੇ ਸਾਥੀਆਂ ਨੂੰ ਜਾਣਦੇ ਵੀ ਹੋ। ਪਰ ਗੱਲ ਇਹ ਹੈ ਵੀ ਹੁਣ ਜਿਹੜੀ ਮੋਹਰ ਲੱਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੇ, ਇਹਨੂੰ ਦੇਖ ਕੇ ਤੁਹਾਨੂੰ ਵੀ ਯਕੀਨ ਹੋ ਜਾਣਾ ਕਿ ਜਿਹੜੀ ਇਹ ਮੋਹਰ ਲੱਗੀ ਹੈ, ਕਿਉਂ ਲੱਗੀ ਹੈ ਤੇ ਕਿਹਨੇ ਲਾਈ ਹੈ। ਤਾਂ ਪਹਿਲਾਂ ਤੁਸੀਂ ਇਸ ਗੱਲ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ, ਤਾਂ ਕਿ ਤੁਹਾਨੂੰ ਇਸ ਗੱਲ ਦੀ ਪ੍ਰੋਪਰ ਸਮਝ ਲੱਗ ਜਾਵੇ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਜਲਦ ਰਿਹਾ ਹੋ ਜਾਣਗੇ। ਤਾਂ ਪਹਿਲਾ ਨੰਬਰ ਹੈ ਮਨਪ੍ਰੀਤ ਕੌਰ। ਮਨਪ੍ਰੀਤ ਕੌਰ ਪੰਜਾਬ ਦੀ ਇੱਕ ਨੌਜਵਾਨ ਯਾਨੀ ਧੀ ਹੈ, ਤਾਂ ਉਹਨੇ ਪੰਜਾਬ ਦੇ ਯੋਧੇ ਦੇ ਲਈ ਇੱਕ ਆਵਾਜ਼ ਉਠਾਈ ਹੈ। ਦੂਜਾ ਹੈਗੇ ਜੀ ਗੁਰਪ੍ਰੀਤ ਸਿੰਘ, ਇਹ ਵੀ ਬੜੇ ਸਿੰਗਰ ਨੇ ਇਹ, ਇਹਨਾਂ ਨੇ ਵੀ ਉਪਰਾਲਾ ਕੀਤਾ। ਦੇਖੋ ਕਿੱਥੋਂ ਕਿੱਥੋਂ ਤੱਕ ਪਹੁੰਚ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੀ। ਬਹੁਤ ਸਾਰੇ ਹੋਰ ਸਾਥੀ ਨੇ, ਕਈਆਂ ਦੇ ਨਾਮ ਇਹਦੇ ਵਿੱਚ ਹੈਗੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਅਸੀਂ ਤਿਆਰ ਆ ਕਿ ਅਸੀਂ ਕੋਈ ਮਰਜ਼ੀ ਮੁਹਿੰਮ ਚਲਾਓ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਗਿਆਨ ਸਿੰਘ, ਯਾਨੀ ਬਹੁਤ ਸਾਰੀ ਸਾਡੀ ਦੁਨੀਆ ਜਿਹੜੀ ਸੰਖਿਆ ਉਹ ਵੱਡੇ ਪੱਧਰ ਤੇ ਹੈ। ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜੇ ਕਮੈਂਟ ਨੇ, ਉਹ ਵੀ ਸਾਡੇ ਕੋਲੇ ਆਏ ਨੇ। ਮੈਂ ਕੱਲ੍ਹ ਜਿਹੜੀ ਗੱਲ ਕਹੀ ਸੀ ਵੀ ਤੁਸੀਂ ਕਮੈਂਟ ਕਰਿਓ, ਕਮੈਂਟਾਂ ਦੇ ਜ਼ਰੀਏ ਆਪਾਂ ਇੱਕ ਨਿਚੋੜ ਕੱਢਣਾ ਵੀ ਕਿੰਨੀ ਕੁ ਸੰਖਿਆ ਦੇ ਵਿੱਚ ਮੌਜੂਦ ਨੇ। ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੂੰਗਾ। ਇਹ ਸਾਰੇ ਕਮੈਂਟ ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨੇ।
ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰ ਕੋਈ ਨੌਜਵਾਨ ਪੰਜਾਬ ਦਾ ਚਾਹੁੰਦਾ ਕਿ ਉਹ ਬਾਹਰ ਆ ਜਾਵੇ, ਤੇ ਸਰਕਾਰਾਂ ਨੇ ਜਿਹੜੀਆਂ ਉਹ ਦਰਅਸਲ ਇਹ ਨਹੀਂ ਚਾਹੁੰਦੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਵੇ। ਤਾਂ ਹੁਣ ਰਿਹਾਈ ਨੂੰ ਲੈ ਕੇ ਜਿਹੜੀ ਮੋਹਰ ਲੱਗੀ ਆ, ਉਹ ਸਾਡੇ ਲੋਕਾਂ ਨੇ ਲਾਈ ਹੈ। ਮੈਂ ਕੱਲ੍ਹ ਕੀ ਕਿਹਾ ਸੀ ਵੀਡੀਓ ਦੇ ਵਿੱਚ ਵੀ ਤੁਸੀਂ ਕਮੈਂਟ ਕਰਨਾ, ਜਿੰਨੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚੋਂ। ਕਈ ਲੋਕਾਂ ਨੇ ਇਹ ਦਾਅਵਾ ਕੀਤਾ ਸੋਸ਼ਲ ਮੀਡੀਆ ਦੇ ਉੱਤੇ, ਭਾਵੇਂ ਉਹਨੂੰ ਤੁਸੀਂ ਅਫਵਾਹ ਲਾ ਲਓ, ਕਿਉਂਕਿ ਅਫਵਾਹ ਹੀ ਹੈ। ਉਹ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੰਜਾਬ ਦੇ ਲੋਕ ਦਰਅਸਲ ਨਹੀਂ ਹੈਗੇ। ਤੇ ਮੈਂ ਇਹ ਗੱਲ ਕਹਿ ਕੇ ਵੀਡੀਓ ਪਾਈ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਤੁਸੀਂ ਕਿੰਨੀ ਕੁ ਸੰਖਿਆ ਦੇ ਵਿੱਚ ਮੌਜੂਦ ਹੋ, ਤੁਸੀਂ ਕਮੈਂਟ ਕਰਿਓ ਤਾਂ ਕਿ ਪਤਾ ਲੱਗੇ ਤੁਸੀਂ ਕਿੰਨੇ ਕੁ ਆਪਾਂ ਸਾਰੇ ਹੈਗੇ ਆ। ਤਾਂ ਕਈ ਸਾਰੇ ਵੀਰਾਂ ਨੇ, ਮੈਂ ਕਹਿੰਦਾ ਵੀ ਕਮੈਂਟਾਂ ਦੀ ਝੜੀ ਲੱਗ ਗਈ, ਬਹੁਤ ਸਾਰੇ ਕਮੈਂਟ ਆਏ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਤੇ ਹੁਣ ਆਪਾਂ ਇੱਕ ਮੁਹਿੰਮ ਚਲਾਉਣਾ ਚਾਹੁੰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜਲਦ ਬਾਹਰ ਆ ਜਾਣ, ਛੇਤੀ ਤੋਂ ਛੇਤੀ ਉਹਨਾਂ ਦੀ ਰਿਹਾਈ ਹੋਵੇ, ਕਿਉਂਕਿ ਇੱਕ ਇਨਸਾਨ ਹੀ ਹੁੰਦਾ ਜਿਹੜਾ ਇੱਕ ਦੂਜੇ ਦੇ ਕੰਮ ਆਉਂਦਾ। ਤਾਂ ਅਸੀਂ ਵੀ ਚਾਹੁੰਦੇ ਆ ਵੀ ਅਸੀਂ ਉਸ ਦੇ ਲਈ, ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਇੱਕ ਐਸੀ ਮੁਹਿੰਮ ਚਲਾਈਏ ਕਿ ਜਿਹੜੀ ਇਹ ਸਰਕਾਰ ਆ, ਇਹਦੀ ਜੜ ਕੱਟਦੇ ਜਾਵਾਂਗੇ। ਇੱਕ ਜਿਹੜਾ ਪ੍ਰਚਾਰ ਆ, ਪ੍ਰਚਾਰ ਇੱਕ ਐਡਾ ਜ਼ਹਿਰੀਲਾ ਬਣ ਕੇ ਇਹਨਾਂ ਲਈ ਕੰਮ ਕਰੂਗਾ, ਇਹਨਾਂ ਲਈ ਤਾਂ ਉਹ ਜ਼ਹਿਰ ਬਣ ਜਾਣਾ। ਕਿਉਂ? ਕਿਉਂਕਿ ਜਿਹੜਾ ਅਸੀਂ ਪ੍ਰਚਾਰ ਕਰਨਾ, ਸਰਕਾਰਾਂ ਦੇ ਉਹ ਲੱਗਣਾ, ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਹੋਣਾ ਤਾਂ ਫਿਰ ਸਮਝੋ ਇਹਨਾਂ ਦੀ ਜਿਹੜੀ ਜੜ ਹੈ ਉਹ ਕੱਟੀ ਜਾਣੀ ਆ। ਜਿੰਨਾ ਲੋਕ ਸਾਡੇ ਸਮਝਣਗੇ ਵੀ ਇਹ ਸਰਕਾਰਾਂ ਧੱਕਾ ਕਰਦੀਆਂ ਨੇ, ਸਰਕਾਰਾਂ ਨੇ ਨਜਾਇਜ਼ NSA ਲਾ ਕੇ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ, ਸਾਡੇ ਲੋਕਾਂ ਨਾਲ ਸ਼ਰੇਆਮ ਧੱਕਾ ਕਰਦੀ ਆ ਪੰਜਾਬ ਦੀ ਸਰਕਾਰ। ਇਹ ਵੀ ਤੁਹਾਨੂੰ ਪਤਾ ਹੈ ਵੀ ਕਿਸਾਨਾਂ ਦੇ ਨਾਲ ਹੋ ਰਿਹਾ, ਮਜ਼ਦੂਰਾਂ ਦੇ ਨਾਲ ਹੋ ਰਿਹਾ, ਹਰ ਵਰਗ ਦੇ ਲੋਕਾਂ ਦੇ ਨਾਲ ਹੋ ਰਿਹਾ। ਮੁੱਦੇ ਦੀ ਕੋਈ ਗੱਲ ਨਹੀਂ, ਚਿੱਟੇ ਨਾਲ ਲੋਕ ਮਰੀ ਜਾਂਦੇ ਆ। ਤਾਂ ਠੀਕ ਆ ਪੰਜਾਬੀਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਵੀਰ, ਜਿਹੜਾ ਕਿ ਇਹਨਾਂ ਦੇ ਲਈ ਇਹ ਵੀਡੀਓ ਇੱਕ ਐਸਾ ਮਤਲਬ ਹਥਿਆਰ ਦਾ ਕੰਮ ਕਰਦੀ ਹੈ ਜਦੋਂ ਪ੍ਰਚਾਰ ਹੁੰਦਾ ਕਿਸੇ ਦੇ ਖਿਲਾਫ। ਤਾਂ ਠੀਕ ਆ ਪੰਜਾਬੀ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਦੀ ਘੰਟੀ ਜ਼ਰੂਰ ਦਬਾ ਦੇਣ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਮੇਰਾ ਵੀਰ।